ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ।
ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਹੈ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਹੈ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਹੈ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਹੈ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਹੈ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਹੈ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ, ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੇ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ ਜਿੱਥੇ-ਜਿੱਥੇ ਗੜੇ ਪਏ ਨੇ ਪੰਜਾਬ ਦੇ ਵਿੱਚ, ਉੱਥੇ ਕਿਸਾਨਾਂ ਦੀ ਬਾਂਹ ਫੜੇ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਇਸ ਵਕਤ ਜਿਹੜੀ ਉਹ ਅੱਜ ਅਠਾਈ ਤਾਰੀਖ ਹੈ ਫਰਵਰੀ ਦੀ, ਤੁਸੀਂ ਦੇਖ ਰਹੇ ਹੋ ਉੱਪਰੋਂ ਗੜੇ ਡਿੱਗ ਕੇ ਛੱਤ ਤੇ ਵੱਜ ਕੇ ਥੱਲੇ ਆ ਰਹੇ ਨੇ। ਉੱਪਰ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਗੜਿਆਂ ਦੀ ਆਵਾਜ਼ ਹੈ ਉੱਪਰਲੇ ਪਾਸੇ ਫਾਈਬਰ ਦੀ ਛੱਤ ਦੇ ਉੱਤੇ। ਇਹ ਛੱਤ ਦੇ ਉੱਤੇ ਕਿਸ ਹਿਸਾਬ ਨਾਲ ਪੈ ਰਿਹਾ ਉਹ। ਉਹ ਪਰਮਾਤਮਾ ਮਿਹਰ ਕਰ, ਪਰਮਾਤਮਾ ਮਿਹਰ ਕਰ। ਓਹੋ ਹੋ ਹੋ, ਪਰਮਾਤਮਾ ਮਿਹਰ ਕਰੇ। ਇਸ ਟਾਈਮ ਪਟਿਆਲੇ ਦੇ ਵਿੱਚ ਪੌਣੇ ਪੰਜ ਵੱਜ ਚੁੱਕੇ ਹੋਏ ਆ ਔਰ ਪਿਛਲੇ ਸੱਤ ਅੱਠ ਮਿੰਟਾਂ ਤੋਂ ਬਹੁਤ ਬੁਰੀ ਤਰ੍ਹਾਂ ਗੜੇ ਜਿਹੜੇ ਆ ਉਹ ਪੈ ਰਹੇ ਆ ਵੱਡੇ ਵੱਡੇ। ਤੁਸੀਂ ਦੇਖ ਰਹੇ ਹੋ ਇਹ ਗੜੇ ਜਿਹੜੇ ਆ ਤੇ ਸਾਡੇ ਕਿਸਾਨਾਂ ਦਾ ਦਿਲ ਦਹਿਲਾਉਣ ਵਾਲੇ ਆ, ਕਿਉਂਕਿ ਕਣਕ ਜਿਹੜੀ ਆ ਉਹ ਸਿੱਟਿਆਂ ਤੋਂ ਪੂਰੀ ਤਰ੍ਹਾਂ ਆ ਚੁੱਕੀ ਹੈ, ਅਗਲੀ ਦਿਨਾਂ 'ਚ ਪੱਕਣੀ ਹੈ, ਪਰ ਇਹ ਗੜੇ ਸਾਡੇ ਕਿਸਾਨਾਂ ਦੇ ਲਈ ਬਹੁਤ ਖਤਰਨਾਕ ਸਾਬਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਗਰਦੌਰੀ ਦਾ ਪ੍ਰਬੰਧ ਕਰੇ ਔਰ।